ਦੋਸਤੋ, ਕੱਲ੍ਹ prem dhillon ਦਾ Delhi ਦੇ ਵਿੱਚ ਲਾਈਵ ਕੰਸਰਟ ਸੀ ਅਤੇ ਲਾਈਵ ਕੰਸਰਟ ਦੀ ਇੱਕ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਿ ਇੱਕ ਫੈਨ ਸਟੇਜ ਦੇ ਉੱਤੇ ਆਉਂਦਾ ਆ ਤੇ ਉਸ ਦੇ ਨਾਲ ਫੋਟੋ ਕਰਾਉਣ ਲੱਗਦਾ ਆ, ਪਰ ਉਸ ਫੈਨ ਨੂੰ ਧੱਕਾ ਦੇ ਕੇ ਥੱਲੇ ਡਿੱਗ ਦਿੱਤਾ ਜਾਂਦਾ ਆ। ਪਰ prem dhillon ਨੇ ਲਾਈਵ ਕੰਸਰਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਹਾ ਸੀ ਵੀ ਸਟੇਜ ਦੇ ਨੇੜੇ ਨਾ ਆਇਓ ਕੋਈ ਵੀ, ਆਪਣੇ ਪਰਸਨਲ ਸਿਕਿਉਰਿਟੀ ਰੀਜ਼ਨਸ ਹੁੰਦੇ ਨੇ ਦੋਸਤੋ ਸਿੰਗਰ ਦੇ। ਬਾਕੀ prem dhillon ਦੀ ਉਹ ਵੀਡੀਓ ਕਲਿੱਪ ਦੇਖੋ।
ਹੁਣ ਇੱਥੋਂ ਗਾਂਹ ਨਾ ਆਇਓ। ਮੈਨੇਜਮੈਂਟ ਭਾਵੇਂ ਤਰਲੇ ਕੱਢੇ, ਜੋ ਮਰਜ਼ੀ ਕੱਢੇ, ਮੈਂ ਤੇ ਤੋਂ।
ਇਸ ਦੇ ਵਿੱਚ ਤਾਂ prem dhillon ਨੇ ਕਿਹਾ ਵੀ ਇਸ ਤੋਂ ਅਗਾਂਹ ਨਾ ਆਇਓ, ਇੱਥੋਂ ਤੱਕ ਤਾਂ ਤੁਸੀਂ ਆ ਗਏ ਹੋ, ਸਟੇਜ ਦੇ ਨੇੜੇ ਪੁੱਜ ਗਏ ਸੀ ਸਾਰੇ ਫੈਨਸ, ਬਈ ਮੈਨੇਜਮੈਂਟ ਫਿਰ ਭਾਵੇਂ ਤਰਲੇ ਕੱਢੇ, ਆਪਾਂ ਫਿਰ ਲਾਈਵ ਕੰਸਰਟ ਨਹੀਂ ਲਾਣਾ। ਨੈਕਸਟ ਜਿਹੜੀ ਵੀਡੀਓ ਆ, ਉਸ ਵੀਡੀਓ ਦੇ ਵਿੱਚ prem dhillon ਦੇ ਕੋਲ ਇੱਕ ਮੁੰਡਾ ਸੈਲਫੀ ਲੈਣ ਦੇ ਲਈ ਆਇਆ ਹੁੰਦਾ ਆ। ਇਹ ਉਹ ਵੀਡੀਓ ਆ। ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ, ਕਿਉਂਕਿ ਦੋਸਤੋ ਪਰਸਨਲ ਸਿਕਿਉਰਿਟੀ ਰੀਜ਼ਨਸ ਹੁੰਦੇ ਨੇ, ਤੁਹਾਨੂੰ ਤਾਂ ਪਤਾ ਹੀ ਨੇ, ਥ੍ਰੈਟਸ ਹੁੰਦੇ ਨੇ ਸਿੰਗਰਾਂ ਨੂੰ, ਤਾਂ ਇਸ ਕਰਕੇ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਂਦਾ ਵੀ ਉਹ ਸਟੇਜ ਦੇ ਉੱਤੇ ਆਵੇ। ਕੀ ਪਤਾ ਕਿਹੋ ਜਿਹਾ ਇਨਸਾਨ ਹੋਵੇ, ਕਿਸੇ 'ਤੇ ਵੀ ਵਿਸ਼ਵਾਸ ਨਹੀਂ ਕਰ ਸਕਦਾ ਕੋਈ ਵੀ ਸੈਲੀਬ੍ਰਿਟੀ। ਜਿਹੜਾ ਇਹ ਇੰਸੀਡੈਂਟ ਹੋਇਆ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ? ਕੁਝ ਲੋਕਾਂ ਦਾ ਇਹ ਕਹਿਣਾ ਆ ਵੀ ਘੱਟੋ ਘੱਟ ਪੱਗ ਦੀ ਤਾਂ ਸ਼ਰਮ ਕਰਨੀ ਚਾਹੀਦੀ ਸੀ, ਵੀ ਜਦੋਂ ਸਟੇਜ ਤੋਂ ਥੱਲੇ ਉਤਾਰਿਆ ਗਿਆ ਉਸ ਨੂੰ ਤਾਂ ਰਿਕੁਐਸਟ ਕੀਤੀ ਜਾ ਸਕਦੀ ਸੀ ਵੀ ਹਾਂ ਬਾਈ ਥੱਲੇ ਉਤਰ ਜਾ, ਕੋਈ ਚੱਕਰ ਨਹੀਂ। ਸੋ ਇੱਕ ਚੀਜ਼ ਦੇ ਦੋ ਪੱਖ ਹੁੰਦੇ ਨੇ, ਇੱਕ ਨੈਗੇਟਿਵ ਅਤੇ ਇੱਕ ਪੋਜ਼ੀਟਿਵ। ਤੁਹਾਡਾ ਪੱਖ ਕਿਹੜਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।